ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਚੈਨਲ cook with fateh ਤੇ। ਅੱਜ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ ਜੀ ਚੈਨਲ ਦੀ ਕੜਾਹ ਪ੍ਰਸ਼ਾਦਿ ਤੋਂ। ਸਭ ਤੋਂ ਪਹਿਲਾਂ ਇਹਦੇ ਲਈ ਸਾਨੂੰ ਚਾਹੀਦਾ ਹੈ ਜੀ ਘਿਓ, ਆਟਾ ਤੇ ਖੰਡ। ਹੁਣ ਅਸੀਂ ਗੈਸ ਔਨ ਕਰਾਂਗੇ, ਕੜਾਹੀ ਨੂੰ ਥੋੜ੍ਹਾ ਜਿਹਾ ਗਰਮ ਹੋਣ ਦੇਵਾਂਗੇ। ਜਿਵੇਂ ਕਿ ਸਭ ਤੋਂ ਪਹਿਲਾਂ ਅਸੀਂ ਡਾਲਾਂਗੇ ਇਹਦੇ ਵਿੱਚ ਘਿਓ। ਘਿਓ ਨੂੰ ਗਰਮ ਹੋਣ ਤੱਕ ਅਸੀਂ ਰੱਖਾਂਗੇ। ਘਿਓ ਜਿਵੇਂ ਕਿ ਆਵਾਜ਼ ਕਰ ਰਿਹਾ ਹੈ, ਘਿਓ ਗਰਮ ਹੋ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਆਟਾ। ਹੁਣ ਅਸੀਂ ਇਹਨੂੰ ਹਿਲਾਉਂਦੇ ਜਾਵਾਂਗੇ। ਕੋਸ਼ਿਸ਼ ਕਰਨਾ ਕਿ ਜਦੋਂ ਵੀ ਤੁਸੀਂ ਕੜਾਹ ਪ੍ਰਸ਼ਾਦਿ ਬਣਾ ਰਹੇ ਹੋ, ਵੈਸੇ ਤਾਂ ਇਹ ਪੰਜਾਬ 'ਚ ਆਮ ਹੀ ਬਣਦਾ ਹੈ, ਆਮ ਹੀ ਘਰਾਂ ਦੇ ਵਿੱਚ ਬਣਦਾ ਹੈਗਾ ਆ, ਪਰ ਫਿਰ ਵੀ ਜਦੋਂ ਵੀ ਤੁਸੀਂ ਕੜਾਹ ਪ੍ਰਸ਼ਾਦਿ ਬਣਾਓ, ਇੱਕ ਵਾਰੀ ਘਿਓ ਰਲਣ ਤੋਂ ਬਾਅਦ ਜਿਹੜੀ ਗੈਸ ਦੀ ਫਲੇਮ ਹੈਗੀ ਆ ਇਹਨੂੰ ਮੀਡੀਅਮ ਕਰ ਦਿਓ, ਕਿਉਂਕਿ ਮੀਡੀਅਮ ਗੈਸ ਦੇ ਉੱਪਰ ਜਿਹੜਾ ਕੜਾਹ ਹੈਗਾ ਆ, ਆਟਾ ਜਿਹੜਾ ਹੈਗਾ ਵਾ, ਉਹ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਭੁੱਜ ਜਾਂਦਾ ਹੈਗਾ ਆ। ਫਲੇਮ ਨੂੰ ਘੱਟ ਕਰ ਦੇਣਾ। ਕੜਾਹ ਵਾਸਤੇ ਸਾਨੂੰ ਗਰਮ ਪਾਣੀ ਦੀ ਲੋੜ ਪੈਂਦੀ ਹੈ। ਇੱਕ ਸਾਈਡ 'ਤੇ ਅਸੀਂ ਪਾਣੀ ਜਿਹੜਾ ਆ ਉਹਨੂੰ ਗਰਮ ਹੋਣ ਦੇ ਲਈ ਰੱਖ ਦਾਂਗੇ। ਗਰਮ ਜਦੋਂ ਵੀ ਅਸੀਂ ਕੜਾਹ ਬਣਾਉਂਦੇ ਹਾਂ, ਗਰਮ ਪਾਣੀ ਪਾਉਣ ਦਾ ਮਤਲਬ ਇੱਕ ਹੀ ਹੁੰਦਾ ਹੈਗਾ ਕਿ ਕੜਾਹ ਦੇ ਵਿੱਚ ਜਿਹੜੀ ਹੈਗੀ ਹੈ ਨਾ ਗੋਲੀ ਨਹੀਂ ਪੈਂਦੀ, ਜਿਹਨੂੰ ਆਪਾਂ ਪੰਜਾਬੀ 'ਚ ਬੋਲ ਦਿੰਦੇ ਹੈਗੇ ਹਾਂ। ਜਿਵੇਂ ਤੁਹਾਨੂੰ ਲੱਗਦਾ ਹੀ ਪਿਆ ਹੈ ਕਿ ਕਲਰ ਹੌਲੀ ਹੌਲੀ ਕਲਰ ਜਿਹੜਾ ਆ ਉਹ ਚੇਂਜ ਹੋਣਾ ਸਟਾਰਟ ਹੋ ਗਿਆ ਆ, ਹਲਕੀ ਹਲਕੀ ਸਮੈਲ ਆਉਣ ਲੱਗ ਗਈ ਆ। ਜਦੋਂ ਵੈਸੇ ਅਸਲ 'ਚ ਪੂਰਾ ਆਟਾ ਭੁੱਜ ਜਾਂਦਾ ਹੈਗਾ, ਕੜਾਹ ਵਾਸਤੇ ਤਿਆਰ ਹੋ ਜਾਂਦਾ ਹੈ, ਉਦੋਂ ਸਮੈਲ ਜਿਹੜੀ ਹੂੰ ਚਲੋ ਜੀ, ਸਾਡਾ ਆਲਮੋਸਟ ਜਿਹੜਾ ਆਟਾ ਹੈਗਾ ਆ ਇਹ ਭੁੱਜ ਕੇ ਤਿਆਰ ਹੈ। ਇੱਧਰ ਦੇਖੋ ਪਾਣੀ ਵੀ ਜਿਹੜਾ ਵਾ ਉਹ ਆਲਮੋਸਟ ਗਰਮ ਹੋ ਗਿਆ ਹੈ। ਪਾਣੀ ਵਾਲੀ ਗੈਸ ਅਸੀਂ ਬੰਦ ਕਰ ਦਾਂਗੇ। ਚਲੋ ਜੀ, ਇਹ ਹੁਣ ਸਾਡਾ ਆਲਮੋਸਟ ਜਿਹੜਾ ਆਟਾ ਹੈਗਾ ਵਾ ਇਹ ਭੁੱਜ ਕੇ ਤਿਆਰ ਆ। ਇਹਨੂੰ ਅਸੀਂ ਲਗਾਤਾਰ ਜਿਹੜਾ ਆ ਉਹ ਚਲਾਉਂਦੇ ਰਹਿਣਾ ਆ ਤਾਂ ਜੋ ਜਿਹੜਾ ਸਾਡਾ ਆਟਾ ਹੈਗਾ ਆ ਉਹ ਕੜਾਹੀ ਦੇ ਥੱਲੇ ਨਾ ਲੱਗ ਜਾਵੇ। ਕਲਰ ਤੁਸੀਂ ਵੇਖ ਸਕਦੇ ਹੋ, ਕਲਰ ਚੇਂਜ ਹੋ ਗਿਆ ਆ, ਘਿਓ ਵੀ ਛੱਡ ਦਿੱਤਾ ਆਟੇ ਨੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਖੰਡ, ਜਿਹੜੀ ਕਿ ਸੇਮ ਕੁਆਂਟਿਟੀ ਸੀਗੀ, ਸੇਮ ਆਟਾ, ਸੇਮ ਘਿਓ ਤੇ ਸੇਮ ਹੀ ਖੰਡ। ਹੁਣ ਅਸੀਂ ਪਾ ਲਾਂਗੇ ਜੀ ਪਾਣੀ, ਇਹਨਾਂ ਨੂੰ ਆਪਾਂ ਜ਼ੋਰ ਜ਼ੋਰ ਦੀ ਹਿਲਾਵਾਂਗੇ।
ਕਿੰਨਾ ਸੋਹਣਾ ਕਲਰ ਆ ਰਿਹਾ, ਤੁਸੀਂ ਵੇਖ ਸਕਦੇ ਹੋ। ਤੁਸੀਂ ਵੇਖ ਸਕਦੇ ਹੋ, ਆਲਮੋਸਟ ਸਾਡਾ ਜਿਹੜਾ ਪ੍ਰਸ਼ਾਦ ਆ, ਕੜਾਹ ਪ੍ਰਸ਼ਾਦ, ਇਹ ਬਣ ਕੇ ਤਿਆਰ ਹੈ। ਬਸ ਇਹਦੀ ਬਬਲਸ ਆਉਣ ਦੀ ਜਿਹੜੀ ਆ ਉਹ ਵੇਟ ਕਰਨੀ ਹੈ। ਤੁਸੀਂ ਵੇਖ ਸਕਦੇ ਹੋ, ਕੜਾਹ ਪ੍ਰਸ਼ਾਦ ਬਣ ਕੇ ਤਿਆਰ ਹੈ। ਤੁਸੀਂ ਵੇਖ ਸਕਦੇ ਹੋ, ਸਾਡੇ ਘਰ ਦੇ ਲਾਗੇ ਟ੍ਰੇਨ ਵੀ ਲੰਘਦੀ ਪਈ ਹੈ, ਪਈ ਹੋਏਗੀ। ਲਓ ਜੀ, ਸਾਡਾ ਕੜਾਹ ਪ੍ਰਸ਼ਾਦ ਬਣ ਕੇ ਤਿਆਰ ਹੈ। ਹੁਣ ਅਸੀਂ ਇਹਨੂੰ ਸਰਵ ਕਰਾਂਗੇ। ਲਓ ਜੀ, ਸਾਡਾ ਕੜਾਹ ਪ੍ਰਸ਼ਾਦ ਬਣ ਕੇ ਤਿਆਰ ਹੈ। ਹੁਣ ਬੱਚੇ ਖਾਣਗੇ ਇਹਨਾਂ ਨੂੰ, ਇੰਜੋਏ ਕਰਨਗੇ। ਤੁਸੀਂ ਵੀ ਆਪੋ ਆਪਣੇ ਘਰਾਂ ਦੇ ਵਿੱਚ ਬਣਾਓ ਤੇ ਬੱਚਿਆਂ ਦੇ ਨਾਲ ਇੰਜੋਏ ਕਰੋ। Thank you.